ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਦੋ ਤਰੀਕ ਨੂੰ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਣੀ ਹੈ। ਤਕਰੀਬਨ ਪਚਵੰਜਾ ਜਿਹੜੇ ਲੀਡਰ ਨੇ ਜਾਂ ਕੋਰ ਕਮੇਟੀ ਦੇ ਮੈਂਬਰ, ਸ਼੍ਰੋਮਣੀ ਕਮੇਟੀ ਦੇ, ਅੰਤਰਿਮ ਕਮੇਟੀ ਦੇ ਤਤਕਾਲੀ ਮੈਂਬਰ ਤੇ ਸਾਰੇ ਮੰਤਰੀ ਸੰਤਰੀ ਸਭ ਉੱਥੇ ਤਕਰੀਬਨ ਉਹਨਾਂ ਦੀ ਗਿਣਤੀ ਪਚਵੰਜਾ ਬਣਦੀ ਹੈ ਜਿਨ੍ਹਾਂ ਨੇ ਪੇਸ਼ ਹੋਣਾ, ਜਿਨ੍ਹਾਂ 'ਚ ਸਤਾਰਾਂ ਮੰਤਰੀ ਨੇ। ਬਹੁਤ ਸਾਰੇ ਤਾਂ ਇਸ ਦੁਨੀਆ ਤੋਂ ਚਲੇ ਵੀ ਗਏ, ਉਹਨਾਂ ਦਾ ਜ਼ਿਕਰ ਤਾਂ ਹੋਏਗਾ ਲੇਕਿਨ ਉਹ ਹਾਜ਼ਰ ਨਹੀਂ। ਸਰਕਾ ਪ੍ਰਕਾਸ਼ ਸਿੰਘ ਬਾਦਲ ਸਮੇਤ ਅਵਤਾਰ ਸਿੰਘ ਮੱਕੜ, ਤੋਤਾ ਸਿੰਘ, ਬਹੁਤ ਸਾਰੇ ਲੋਕ ਨੇ ਜਿਹੜੇ ਇਸ ਇਸ ਦੁਨੀਆ ਤੋਂ ਜਾ ਚੁੱਕੇ ਨੇ, ਲੇਕਿਨ ਜਿਹੜੇ ਹੈਗੇ ਨੇ ਉੱਥੇ ਪੇਸ਼ ਹੋਣਗੇ। ਦਿਲਾਂ ਦੀਆਂ ਧੜਕਣਾਂ ਵੱਧ ਰਹੀਆਂ ਨੇ, ਖਾਸ ਤੌਰ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਦੇ ਸਮਰਥਕ ਨੇ। ਦੂਜੇ ਪਾਸੇ ਵੀ ਸਰਗਰਮੀ ਹੈ ਤੇ ਸਰਗਰਮੀ ਕਈ ਕਿਸਮ ਦੀ ਹੈ। ਇਸੇ ਕਰਕੇ ਸ਼ਾਇਦ ਗਿਆਨੀ ਰਘਬੀਰ ਸਿੰਘ ਨੂੰ ਇਹ ਕਹਿਣਾ ਪਿਆ ਕਿ ਜੇ ਕਿਸੇ ਨੇ ਹੱਲਾ ਗੁੱਲਾ ਕੀਤਾ ਉਹਦੀ ਜ਼ਿੰਮੇਵਾਰੀ ਹੋਏਗੀ। ਇਹਦਾ ਮਤਲਬ ਉਹਨਾਂ ਨੂੰ ਕਈ ਕਿਸਮ ਦੇ ਸੰਕੇਤ ਮਿਲ ਰਹੇ ਨੇ। ਸੰਕੇਤ ਤਾਂ ਇਹ ਵੀ ਮਿਲ ਰਹੇ ਨੇ ਕਿ ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਕਈ ਕਿਸਮ ਦੀਆਂ ਗੱਲਾਂ ਚੱਲ ਰਹੀਆਂ ਨੇ। ਉਹਨਾਂ 'ਚੋਂ ਇੱਕ ਜਿਹੜਾ ਹੈ ਗੀਤ ਵੀ ਆਇਆ ਔਰ ਗੀਤ ਦੇ ਵਿੱਚ ਖਾਸ ਤੌਰ ਤੇ ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੂੰ ਪ੍ਰੋਜੈਕਟ ਕੀਤਾ ਗਿਆ ਤੇ ਵਿਰੋਧੀਆਂ ਨੂੰ ਜਿਹੜੀ ਮਰੀ ਹੋਈ ਜ਼ਮੀਰ ਵਾਲਾ ਫੋਟੋਆਂ ਲਾ ਕੇ ਦੱਸਿਆ ਗਿਆ, ਉਹ ਵੀ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਹੈ। ਇਸੇ ਕਰਕੇ ਸੁਧਾਰ ਲਹਿਰ ਨੇ ਇਸ ਗੀਤ ਦੀ ਆਲੋਚਨਾ ਕੀਤੀ ਹੈ। ਰੌਕੀ ਮਿੱਤਲ ਦਾ ਗਾਇਆ ਹੋਇਆ ਗੀਤ ਸੁਖਬੀਰ ਸਿੰਘ ਬਾਦਲ ਬਾਰੇ ਬੜਾ ਕੁਛ ਕਹਿੰਦਾ ਹੈ। ਮੈਂ ਉਹਦੇ ਬਾਰੇ ਤੁਹਾਨੂੰ ਦੱਸਦਾ ਜਾ ਕੇ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਅੱਜ ਵੀ ਕਰ ਰਿਹਾ ਕਿ ਪਿਆਰੇ ਦਰਸ਼ਕੋ, ਇਸ ਚੈਨਲ ਨੂੰ ਜਿਨ੍ਹਾਂ ਨੇ ਅਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਉਹ ਪਲੀਜ਼ ਕਰ ਲਵੋ। ਦੇਖੋ, ਗੱਲ ਇਹ ਹੈ ਕਿ ਸੁਧਾਰ ਲਹਿਰ ਵਾਲਿਆਂ ਨੇ ਇਹ ਕਿਹਾ ਕਿ ਇਹ ਗੀਤ ਬਿਲਕੁਲ ਗਲਤ ਸਮੇਂ ਜਾਰੀ ਕੀਤਾ ਗਿਆ। ਇਹ ਵੀ ਇੱਕ ਖਾਸ ਕਿਸਮ ਦੀ ਚੁਣੌਤੀ ਹੈ ਸ੍ਰੀ ਅਕਾਲ ਤਖਤ ਸਾਹਿਬ ਨੂੰ। ਉਹਨਾਂ ਨੇ ਜਦੋਂ ਕੱਲ੍ਹ ਸੁਧਾਰ ਲਹਿਰ ਦੀ ਮੀਟਿੰਗ ਹੋਈ ਸੀ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਦੇ ਵਿੱਚ, ਉਹਨਾਂ ਨੇ ਪਹਿਲਾਂ ਤਾਂ ਇੱਕ ਕੰਮ ਤਾਂ ਇਹ ਕੀਤਾ ਵੀ ਜਿਹਦੇ ਕੋਲ ਜਿਹੋ ਜਿਹਾ ਵੀ ਜਿਹੜਾ ਹੈ ਕੋਈ ਪਦ ਸੀ ਉਹ ਤੋਂ ਅਸਤੀਫਾ ਦਿੱਤਾ ਤੇ ਅਸਤੀਫੇ ਪ੍ਰਵਾਨ ਵੀ ਹੋ ਗਏ। ਸੁਖਦੇਵ ਸਿੰਘ ਢੀਂਡਸਾ, ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਕੋਈ ਕਾਰਜਕਾਰਨੀ ਦਾ ਮੈਂਬਰ ਆ, ਸਰਜੀਤ ਸਿੰਘ ਰੱਖੜਾ ਪ੍ਰੈਜ਼ੀਡੀਅਮ ਦਾ ਮੈਂਬਰ, ਮਤਲਬ ਜਿਹਨੇ ਜਿਹਦੇ ਕੋਲ ਸੀ ਸਭ ਨੇ ਅਸਤੀਫੇ ਦੇ ਦਿੱਤੇ ਔਰ ਫੜਾ ਤੇ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਨੂੰ, ਆਪਦੇ ਕਨਵੀਨਰ ਨੂੰ, ਕਹਿੰਦੇ ਪ੍ਰਵਾਨ ਨੇ ਜੀ, ਨਿਮਾਣੇ ਸਿੱਖ ਵਜੋਂ ਜਾਵਾਂਗੇ, ਜਿਹੜੀ ਸਜ਼ਾ ਲਾਉਣੀ ਹੈ ਲਾਓ। ਮਤਲਬ ਤਾਂ ਉਹਨਾਂ ਨੇ ਇਹ ਸੰਕੇਤ ਦਿੱਤਾ ਕਿ ਜਿਹੜੇ ਬਾਕੀ ਆ ਰਹੇ ਨੇ ਸੁਖਬੀਰ ਸਿੰਘ ਬਾਦਲ ਨਾਲ, ਉਹ ਵੀ ਇਸ ਤਰ੍ਹਾਂ ਹੀ ਆਉਣ ਅਸਤੀਫੇ ਦੇ ਕੇ। ਹੁਣ ਦੂਜੀ ਗੱਲ ਕਹਿੰਦੇ ਅਸੀਂ ਤਾਂ ਬਿਆਨਬਾਜ਼ੀ ਕਰ ਨਹੀਂ ਰਹੇ, ਬਿਆਨਬਾਜ਼ੀ ਰੋਕੀ ਹੋਈ ਹੈ, ਅਕਾਲ ਤਖਤ ਵੱਲੋਂ ਮਨ੍ਹਾ ਕੀਤਾ ਹੋਇਆ ਵੀ ਕਿਸੇ ਨੇ ਬਿਆਨਬਾਜ਼ੀ ਨਹੀਂ ਕਰਨੀ। ਲੇਕਿਨ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਕਈ ਕਿਸਮ ਦੇ ਹੱਥਕੰਡੇ ਤਾਂ ਵਰਤ ਰਿਹਾ, ਇਹ ਤਾਂ ਮੰਨਣੀ ਪਊਗੀ। ਆਹ ਜਿਹੜਾ ਹਰਿਆਣਵੀ ਸਿੰਗਰ ਹੈ, ਜਿਹੜਾ ਉਹ ਤੋਂ ਗੀਤ ਗਵਾਇਆ ਤੇ ਜਿਸ ਤਰੀਕੇ ਨਾਲ ਉਹਦੀ ਉਹਦੇ 'ਚ ਪਿਕਚਰਾਈਜ਼ ਕੀਤਾ ਉਹਨੂੰ, ਜਿਹੜੀ ਉਹਦੀ ਵੀਡੀਓ ਬਣਾਈ ਹੈ, ਉਹ ਉਹਦੇ ਵਿੱਚ ਜਿਹੜੇ ਵਿਰੋਧੀਆਂ ਨੂੰ ਬੁਰੀ ਤਰੀਕੇ ਨਾਲ ਭੰਡਿਆ। ਹੁਣ ਗੀਤ ਦੇ ਜਦੋਂ ਉਹ ਸ਼ੁਰੂ ਕਰਦਾ, ਉਹਦੇ 'ਚੋਂ ਕਹਿੰਦਾ, ਸਾਜ਼ਿਸ਼ ਦਾ ਸ਼ਿਕਾਰ ਹੋ ਰਿਹਾ ਆਪਣਾ ਸੁਖਬੀਰ ਓਏ, ਔਖੇ ਵੇਲੇ ਛੱਡ ਗਏ, ਮਰ ਗਈ ਉਹਨਾਂ ਦੀ ਜ਼ਮੀਰ ਓਏ। ਹੁਣ ਕਿਹਦੀ ਜ਼ਮੀਰ ਮਰੀ? ਉੱਥੇ ਫੋਟੋਆਂ ਆ ਜਾਂਦੀਆਂ ਨੇ, ਬੀਬੀ ਜਗੀਰ ਕੌਰ ਦੀ ਫੋਟੋ ਆ ਰਹੀ ਹੈ, ਪਰਮਿੰਦਰ ਸਿੰਘ ਢੀਂਡਸਾ ਦੀ ਫੋਟੋ ਆ ਰਹੀ ਹੈ, ਦਾਦੂਵਾਲ ਦੀ ਫੋਟੋ ਹੈ, ਪ੍ਰੇਮ ਸਿੰਘ ਚੰਦੂਮਾਜਰਾ ਦੀ ਤਸਵੀਰ ਆ ਜਾਂਦੀ ਹੈ। ਮਤਲਬ ਸੁਖਬੀਰ ਹੀਰੋ, ਇਹਨਾਂ ਨੂੰ ਵਿਲਨ ਬਣਾ ਕੇ ਪੇਸ਼ ਕੀਤਾ ਗਿਆ। ਅੱਗੇ ਕਹਿੰਦੇ ਨੇ ਉਹ, ਅਕਾਲੀ ਨਾ ਸਹਿੰਦੇ ਗੁਲਾਮੀ ਦਿੱਲੀ ਦਰਬਾਰ ਦੀ, ਦਿੱਲੀ ਦੀ ਧੱਕੇਸ਼ਾਹੀ ਪੰਜਾਬ ਨੂੰ ਮਾਰਦੀ। ਇਹ ਉਹਨਾਂ ਨੇ ਕਿਹਾ। ਪੰਜਾਬ ਸੁਧਾਰੋ ਲੋਕੋ, ਹੋਇਆ ਲੀਰੋ ਲੀਰ ਓਏ, ਸਾਜ਼ਿਸ਼ ਦਾ ਸ਼ਿਕਾਰ ਹੋ ਗਿਆ ਆਪਣਾ ਸੁਖਬੀਰ ਓਏ। ਇਹ ਗੀਤ ਫਿਰ ਅੱਗੇ ਜਾ ਕੇ ਫੇਰ ਕਲੀਅਰ ਕਰਦਾ, ਬਦਨਾਮ ਕਰਨ ਲਈ ਵੀਰ ਨੂੰ ਏਜੰਸੀਆਂ ਦਾ ਹੱਥ ਹੈ। ਯਾਨੀ ਵੀਰ ਸੁਖਬੀਰ ਜਿਹੜਾ ਹੈ, ਉਹਨੂੰ ਏਜੰਸੀਆਂ ਜਿਹੜੀਆਂ ਬਦਨਾਮ ਕਰ ਰਹੀਆਂ ਨੇ। ਜਿਹੜੇ ਸੁਧਾਰ ਲਹਿਰ ਵਾਲਿਆਂ ਨੇ ਇਲਜ਼ਾਮ ਲਾਏ ਨੇ, ਉਹਨਾਂ 'ਚ ਕੋਈ ਸੱਚਾਈ ਨਹੀਂ, ਉਹ ਕੂੜ ਪ੍ਰਚਾਰ ਹੈ। ਸੁਖਬੀਰ ਬਾਦਲ ਨੇ ਇਹ ਕਿਹਾ ਸੀ ਆਪਣੀ ਦੂਜੀ ਲੈਟਰ ਦੇ ਵਿੱਚ, ਦੂਜੀ ਚਿੱਠੀ ਦੇ ਵਿੱਚ। ਹਾਲਾਂਕਿ ਪਹਿਲਾਂ ਆਪਣੇ ਸਾਰੀ ਝੋਲੀ ਪਵਾ ਲਿਆ ਸੀ, ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਸੀ ਉਹ ਕੂੜ ਪ੍ਰਚਾਰ ਕਿਵੇਂ ਹੋ ਗਿਆ? ਇਹੀ ਤਾਂ ਗੱਲ ਹੈ ਕਿ ਚੁਣੌਤੀ ਪਹਿਲਾਂ ਉਦੋਂ ਹੀ ਦਿੱਤੀ ਗਈ ਸ੍ਰੀ ਅਕਾਲ ਤਖਤ ਸਾਹਿਬ ਨੂੰ, ਜਦੋਂ ਅਕਾਲ ਸਾਹਿਬ ਨੇ ਕਿਹਾ, ਸਿੰਘ ਸਾਹਿਬਾਨ ਨੇ, ਕਿ ਤੁਸੀਂ ਇਹ ਗੁਨਾਹ ਕੀਤਾ। ਕਿਹੜਾ ਗੁਨਾਹ ਕੀਤਾ? ਪਹਿਲਾਂ ਜਦੋਂ ਗੁਰੂ ਗੋਬਿੰਦ ਸਿੰਘ ਦਾ ਸਾਂਗ ਰਚਿਆ ਗਿਆ ਸਲਾਬਤਪੁਰੇ ਰਾਮ ਰਹੀਮ ਵੱਲੋਂ, ਜਾਮੇ ਇਨਸਾਫ ਪਿਲਾਇਆ ਗਿਆ, ਉਹਦਾ ਕੇਸ, ਉਹਦੀ ਕੇਸ ਦੀ ਵਾਪਸੀ, ਫਿਰ ਮਾਫੀ, ਮਾਫੀ ਦਵਾਈ ਕਿਵੇਂ ਗਈ, ਮਾਫੀ ਮੰਗੀ ਨਹੀਂ ਗਈ, ਕਿਵੇਂ ਦਵਾਈ ਗਈ ਮਾਫੀ, ਔਰ ਫਿਰ ਬੇਅਦਬੀ, ਬੇਅਦਬੀ ਵੀ ਬੀੜ ਦਾ ਚੋਰੀ ਆਉਣਾ ਬੁਰਜ ਜਵਾਹਰ ਸਿੰਘ ਵਾਲਾ ਤੋਂ, ਪੋਸਟਰ ਲੱਗਣਾ, ਅੰਗ ਖਿਲਾਰੇ ਜਾਣੇ, ਫਿਰ ਬੇਅਦਬੀ ਤੋਂ ਬਾਅਦ ਬਹਿਬਲ ਕਲਾਂ, ਕੋਟਕਪੂਰਾ, ਇਹ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਲਿਖੀਆਂ ਨੇ, ਜਾਂ ਜਿਨ੍ਹਾਂ ਨੇ ਨੌਜਵਾਨਾਂ ਨੂੰ ਮੁਕਾਬਲਿਆਂ 'ਚ ਮਰਵਾਇਆ ਉਸ ਨੂੰ ਡੀ ਜੀ ਪੀ ਬਣਾਉਣਾ ਸੁਮੇਧ ਸੈਣੀ ਨੂੰ, ਇਹ ਸਾਰੀਆਂ ਗੱਲਾਂ ਲਿਖੀਆਂ ਸੀ। ਉਹ ਉਹਨੇ ਆਪਣੀ ਝੋਲੀ ਪਵਾਈਆਂ, ਲੇਕਿਨ ਦੂਜੇ ਪਾਸੇ ਉਹ ਕਹਿੰਦਾ ਕੂੜ ਪ੍ਰਚਾਰ ਹੈ। ਤੇ ਹੁਣ ਇਹ ਸਾਰੀਆਂ ਗੱਲਾਂ ਨੂੰ ਇਹ ਗੀਤ ਕਹਿੰਦਾ ਹੈ, ਬਦਨਾਮ ਕਰਨ ਲਈ ਵੀਰ ਨੂੰ ਏਜੰਸੀਆਂ ਦਾ ਹੱਥ ਹੈ, ਖੇਡਣ ਜਿਹੜੇ ਹੱਥ ਬੇਗਾਨੇ, ਮਰੀ ਉਹਨਾਂ ਦੀ ਮੱਤ ਹੈ। ਜਾਣੀ ਕਿਹੜੇ ਬੇਗਾਨੇ ਹੱਥਾਂ 'ਚ ਖੇਡ ਰਹੇ ਨੇ?
ਇਹ ਪੁੱਛਣ ਵਾਲੀ, ਸੋਚਣ ਵਾਲੀ ਗੱਲ ਹੈ ਜਾਂ ਕਿਹਦੇ ਨਿਸ਼ਾਨੇ ਨੇ। ਯਾਰੀ 'ਚ ਗਦਾਰੀ ਲੋਕੋ ਦਿੰਦੀ ਸੀਨਾ ਚੀਰ ਹੋਏ। ਯਾਰੀ 'ਚ ਗਦਾਰੀ ਲੋਕੋ, ਜਿਹੜੀ ਗਦਾਰੀ ਕੀਤੀ ਹੈ, ਇਹ ਜਿਹੜੇ ਸੁਧਾਰ ਲਹਿਰ ਵਾਲੇ ਨੇ, ਗਦਾਰ ਨੇ। ਇਹ ਇਹ ਗੀਤ ਸੁਖਬੀਰ ਦੇ ਹੱਕ 'ਚ ਕਹਿੰਦਾ, ਔਖੇ ਵੇਲੇ ਛੱਡ ਗਏ ਉਹਨਾਂ ਦੀ ਮਰੀ ਗਈ ਮਰ ਗਈ ਜ਼ਮੀਰ ਹੋਏ। ਯਾਨੀ ਇਹ ਜ਼ਮੀਰ ਮਰੇ ਹੋਏ ਲੋਕ ਨੇ। ਇਹ ਬਾਰ-ਬਾਰ ਜਿਹੜਾ ਹੈ ਗੀਤ ਇਹ ਕਹਿੰਦਾ। ਅਖੀਰ ਦੇ ਵਿੱਚ ਇਹ ਗੀਤ ਦੇ ਵਿੱਚ ਆਉਂਦਾ, ਵਿਰੋਧੀਆਂ ਦੀ ਸੁਖਬੀਰ ਅੱਖਾਂ 'ਚ ਰੜ ਕੇ, ਅਕਾਲੀ ਦਲ ਲਿਆਓ ਲੋਕੋ ਸੁਖਬੀਰ ਦਾ ਫੜ ਕੇ। ਯਾਨੀ ਵਿਰੋਧੀਆਂ ਦੀ ਅੱਖਾਂ 'ਚ ਰੜਦਾ ਤੇ ਉਹ ਇਹਨੂੰ ਮਰਵਾ ਰਹੇ ਨੇ। ਰੌਕੀ ਮਿੱਤਲ ਕਿਵੇਂ ਬਦਲੂ ਪੰਜਾਬ ਦੀ ਤਕਦੀਰ ਹੋਏ। ਇਹ ਰੌਕੀ ਮਿੱਤਲ ਪੰਜਾਬ ਦੀ ਤਕਦੀਰ ਕਿਵੇਂ ਬਦਲੂ, ਇਹ ਹਰਿਆਣਵੀ ਸਿੰਗਰ ਤੋਂ ਗਵਾਇਆ ਗਿਆ ਹੈ। ਪਹਿਲਾਂ ਤਾਂ ਇਹ ਰੌਕੀ ਮਿੱਤਲ ਕੌਣ ਹੈ, ਇਹ ਵੀ ਦੇਖ ਲਓ ਥੋੜ੍ਹਾ ਜਿਹਾ। ਇਹ ਰੌਕੀ ਮਿੱਤਲ ਪਤਾ ਨਹੀਂ ਅਜੀਬ ਕਿਸਮ ਦਾ ਹੀ ਬੰਦਾ ਇਹ, ਇਹਦੀ ਵੀ ਜ਼ਮੀਰ ਆਪਣੇ ਆਪ 'ਚ ਹੀ ਹੈ। ਪਹਿਲਾਂ ਇਹ ਚੌਦਾਂ 'ਚ ਮੋਦੀ ਸਾਹਿਬ ਬਾਰੇ ਗਾਉਣ ਲੱਗ ਗਿਆ, ਮੋਦੀ ਤੇ ਗੀਤ ਲਿਖੇ ਨੇ ਔਰ ਗੀਤ ਕਾਰਨ ਮੋਦੀ ਨੂੰ ਮੁਲਾਕਾਤ ਵੀ ਕਰਵਾਈ ਗਈ ਇਹਦੀ। ਫਿਰ ਕਹਿੰਦਾ ਮੈਨੂੰ ਕੁਛ ਮਿਲਿਆ ਨਹੀਂ। ਇਹ ਕੈਥਲ ਦਾ ਰਹਿਣ ਵਾਲਾ, ਵੈਸੇ ਹਰਿਆਣੇ ਦੇ ਕੈਥਲ ਦਾ ਰਹਿਣ ਵਾਲਾ, ਕਹਿੰਦਾ ਜੀ ਮੈਨੂੰ ਕੁਛ ਮਿਲਿਆ ਨਹੀਂ ਜੇ ਭਾਰਤੀ ਜਨਤਾ ਪਾਰਟੀ ਤੋਂ, ਛੱਡਤਾ ਇਹਨੇ। ਫਿਰ ਉੱਨੀ ਦੀ ਜਦੋਂ ਇਲੈਕਸ਼ਨ ਆਉਂਦੀ ਹੈ ਤੇ ਕਹਿੰਦਾ ਵਧੀਆ ਬੰਦੇ ਤਾਂ ਸੋਨੀਆ ਗਾਂਧੀ, ਰਾਹੁਲ ਗਾਂਧੀ ਤੇ ਭੁਪਿੰਦਰ ਹੁੱਡਾ ਨੇ, ਉਹਨਾਂ ਦੇ ਹੱਕ 'ਚ ਲਿਖਣ ਲੱਗ ਗਿਆ। ਫਿਰ ਇਹਦਾ ਗਾਣਾ ਆਇਆ ਜਿਵੇਂ ਹੁਣ ਆਇਆ, ਮੁਝੇ ਮਾਫ ਕਰਨਾ ਰਾਹੁਲ ਮੇਰੇ ਭਾਈ, ਹੈ ਨਫ਼ਰਤ ਫੈਲਾਈ ਹਮਨੇ ਤੁਮਨੇ ਮਿਟਾਈ, ਨਫ਼ਰਤ ਕੇ ਬਾਜ਼ਾਰ ਮੇਂ ਪਿਆਰ ਕੀ ਦੁਕਾਨ ਹੈ। ਇਹ ਸਾਰਾ ਕੁਛ ਉਹਨੇ ਕਹਿੰਦਾ ਇਹ ਰਾਹੁਲ ਦੇ ਹੱਕ 'ਚ ਚਲਿਆ ਗਿਆ ਮੋਦੀ ਨੂੰ ਛੱਡ ਕੇ। ਇਹ ਉਹ ਹੈ ਰੌਕੀ ਮਿੱਤਲ। ਹੁਣ ਤੁਸੀਂ ਦੇਖੋ ਰੌਕੀ ਮਿੱਤਲ ਨੇ ਗਾਣਾ ਲਿਖਿਆ, ਪਹਿਲੀ ਤਾਂ ਗੱਲ ਦੇਖਣ ਵਾਲੀ ਹੈ। ਨਹੀਂ ਜੀ, ਰੌਕੀ ਮਿੱਤਲ ਨੂੰ ਇੱਕ ਪੱਤਰਕਾਰ ਨੇ ਪੁੱਛਿਆ ਵੀ ਤੈਨੂੰ ਪਤਾ ਵੀ ਹੈ ਤੂੰ ਕਹਿ ਕੀ ਰਿਹਾ, ਤੈਨੂੰ ਇਹ ਸਾਰੀ ਸਮੱਸਿਆ ਦਾ ਪਤਾ ਹੈ, ਤੈਨੂੰ ਪਤਾ ਹੈ ਅਕਾਲ ਤਖਤ ਸਾਹਿਬ 'ਤੇ ਕੀ ਹੋ ਰਿਹਾ, ਤੈਨੂੰ ਪਤਾ ਵੀ ਇਹ ਪ੍ਰੋਬਲਮ ਸਾਰੀ ਕੀ ਹੈ? ਉਹਨੇ ਇਹੋ ਜਿਹੇ ਗੋਲ ਮੋਲ ਜਵਾਬ ਦਿੱਤੇ, ਉਹਨੂੰ ਕੁਛ ਨਹੀਂ ਪਤਾ ਸੀ। ਇਹ ਗਾਣਾ ਵੀ ਕਿਸੇ ਨੇ ਲਿਖ ਕੇ ਦਿੱਤਾ। ਰੌਕੀ ਮਿੱਤਲ ਨੇ ਗਾਇਆ, ਉਹਨੂੰ ਸਾਰੀਆਂ ਵੀਡੀਓਜ਼ ਪ੍ਰੋਵਾਈਡ ਕੀਤੀਆਂ ਗਈਆਂ, ਉਹਨੂੰ ਬੈਠ ਕੇ ਐਡਿਟ ਕੀਤਾ ਗਿਆ। ਸੁਖਬੀਰ ਸਿੰਘ ਬਾਦਲ ਜਿੱਥੇ ਪ੍ਰੋਜੈਕਟ ਹੁੰਦਾ ਸੀ, ਜਿੱਥੇ ਹੀਰੋ ਉਹਨੂੰ ਦਿਖਾਇਆ ਜਾਣਾ ਸੀ, ਉਵੇਂ ਦਿਖਾਇਆ। ਫਿਰ ਜਿੱਥੇ ਜਿੱਥੇ ਜ਼ਮੀਰ ਮਰ ਰਹੀ ਦਿਖਾਉਣੀ ਹੈ, ਉੱਥੇ ਕਿਹਨੂੰ ਦਿਖਾਉਣਾ ਹੈ? ਉੱਥੇ ਬੀਬੀ ਜਗੀਰ ਕੌਰ ਨੂੰ ਦਿਖਾਉਣਾ ਹੈ, ਉੱਥੇ ਸੁਖਬੀਰ ਸਿੰਘ ਢੀਂਡਸਾ ਨੂੰ ਦਿਖਾਉਣਾ ਹੈ, ਉੱਥੇ ਚੰਦੂ ਮਾਜਰਾ ਨੂੰ ਦਿਖਾਉਣਾ ਹੈ, ਉੱਥੇ ਪਰਮਿੰਦਰ ਸਿੰਘ ਢੀਂਡਸਾ ਨੂੰ ਦਿਖਾਉਣਾ ਹੈ। ਇਹ ਸਾਰੀਆਂ ਗੱਲਾਂ ਉਹਨੂੰ ਕੁਛ ਨਹੀਂ ਪਤਾ ਰੌਕੀ ਮਿੱਤਲ ਨੂੰ।
ਉਹ ਤਾਂ ਵਿਕਾਊ ਬੰਦਾ ਹੈ, ਉਹਨੇ ਤਾਂ ਗਾਤਾ ਕਿ ਪੈਸੇ ਦਿਓ ਤਾਂ ਗਾ ਦਿਓ, ਉਹਦੇ 'ਚ ਕੀ ਗੱਲ ਹੈ? ਉਹ ਤਾਂ ਕਿਉਂਕਿ ਪਹਿਲਾਂ ਮੋਦੀ ਦੇ ਹੱਕ 'ਚ, ਫਿਰ ਰਾਹੁਲ ਦੇ ਹੱਕ 'ਚ, ਭੁਪਿੰਦਰ ਹੁੱਡਾ ਦੇ ਹੱਕ 'ਚ, ਹੁਣ ਸੁਖਬੀਰ ਦੇ ਹੱਕ 'ਚ, ਜਿੱਥੋਂ ਚਾਰ ਪੈਸੇ ਮਿਲੇ ਹੁਣ ਉਹ ਪੰਜਾਬ ਨੂੰ ਸੁਧਾਰਨ ਦੀ ਗੱਲ ਕਰ ਰਿਹਾ। ਹਰਿਆਣਾ ਦਾ ਜਿਹੜਾ ਗਾਇਕ ਹੈ ਉਹਨੂੰ ਪੰਜਾਬ ਨਾਲ ਇੰਨਾ ਮੋਹ ਹੋ ਗਿਆ, ਇਹ ਵੀ ਦੇਖਣ ਵਾਲੀ ਗੱਲ ਹੈ। ਜਿਹੜੀ ਉਹਨਾਂ ਦਾ ਤਾਂ ਹਾਲ ਇਹ ਹੈ, ਪੰਜਾਬ ਸੁਧਾਰੋ ਲੋਕੋ ਹੋਇਆ ਲੀਰੋ ਲੀਰ। ਜਾਣੀ ਇਹ ਹਰਿਆਣਵੀ ਪੰਜਾਬ ਨੂੰ ਸੁਧਾਰਨ ਦੀ ਗੱਲ ਕਰ ਰਿਹਾ, ਇਹ ਵੀ ਆਪਣੇ ਆਪ 'ਚ ਬੜੇ ਹਾਸੋਹੀਣੀ ਗੱਲ ਹੈ। ਪਰ ਇੱਥੋਂ ਇੱਕ ਨਿਕਲਦਾ ਜਿਹੜੀ ਸੁਧਾਰ ਲਹਿਰ ਵਾਲਿਆਂ ਨੇ ਗੱਲ ਕੀਤੀ ਹੈ ਕਿ ਇਹ ਵੀ ਇੱਕ ਕਿਸਮ ਦੀ ਅਕਾਲ ਤਖਤ ਸਾਹਿਬ ਜਦੋਂ ਕਿ ਦੋ ਤਰੀਕ ਨੂੰ ਉੱਥੇ ਬੈਠਕ ਬੁਲਾਈ ਗਈ ਹੈ, ਇਕੱਤਰਤਾ ਬੁਲਾਈ ਗਈ ਹੈ, ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਤਰ੍ਹਾਂ ਦਾ ਗੀਤ ਬਣਾਉਣਾ ਤੇ ਇਸ ਤਰ੍ਹਾਂ ਦਾ ਗੀਤ ਬਣਵਾ ਕੇ ਗਵਾਉਣਾ, ਸੋਸ਼ਲ ਮੀਡੀਆ ਤੇ ਵਾਇਰਲ ਕਰਨਾ, ਲੱਖਾਂ ਦੀ ਗਿਣਤੀ ਜਿਹਨੂੰ ਲੋਕ ਦੇਖ ਸਕਣ, ਇਹ ਸਾਰਾ ਕੁਛ ਕਿਤੇ ਨਾ ਕਿਤੇ ਕਿ ਏਜੰਸੀਆਂ ਦੀ ਸਾਜ਼ਿਸ਼ ਹੈ, ਇਹ ਉਹਨੇ ਕੋਈ ਗਲਤੀ ਨਹੀਂ ਕੀਤੀ, ਇਹ ਸਾਰਾ ਕੁਛ ਜਿਹੜਾ ਗਿਣੀ ਮਿਥੀ ਸਾਜ਼ਿਸ਼ ਦੇ ਅਧੀਨ ਹੋ ਰਿਹਾ ਹੈ, ਇਹ ਕੀ ਸੰਕੇਤ ਦਿੰਦਾ? ਇਹ ਵੀ ਤਾਂ ਇਸ ਫੈਸਲੇ ਤੋਂ ਪਹਿਲਾਂ ਜੋ ਜਥੇਦਾਰ ਸਾਹਿਬਾਨ ਨੇ ਕਰਨਾ, ਉਦੋਂ ਪਹਿਲਾਂ ਇੱਕ ਇੱਕ ਖਾਸ ਕਿਸਮ ਦਾ ਪ੍ਰਭਾਵ ਪਾਉਣ ਦਾ ਤਰੀਕਾ, ਤਰੀਕੇ ਕਈ ਕਿਸਮ ਦੇ ਹੁੰਦੇ ਨੇ। ਇਸੇ ਕਰਕੇ ਹੀ ਵਾਰ-ਵਾਰ ਲੋਕ ਹੁਣ ਜਾ ਰਹੇ ਨੇ ਜਥੇਦਾਰ ਸਾਹਿਬ ਕੋਲ। ਪਿੱਛੇ ਜੇ ਜਦੋਂ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਗਏ ਉੱਥੇ, ਜਿਹੜੀ ਗੱਲ ਉਹਨਾਂ ਨੇ ਕਹੀ ਮੈਨੂੰ ਵੈਸੇ ਨਿੱਜੀ ਤੌਰ 'ਤੇ ਤਾਂ ਲੱਗੀ ਕਿ ਇਸ ਤਰ੍ਹਾਂ ਜਥੇਦਾਰ ਜਿਹੜੇ ਨੇ ਉਹ ਬੜੇ ਬੇਬਾਕ ਨੇ, ਬੜੇ ਵੈਸੇ ਕੌਮ ਦੀ ਜਿਨ੍ਹਾਂ ਨੇ ਅਗਵਾਈ ਕਰਨੀ ਹੁੰਦੀ ਹੈ ਉਹਨਾਂ ਨੂੰ ਡਰਨ ਡਰਾਉਣ ਵਾਲੀ ਗੱਲ ਤਾਂ ਉਹਨਾਂ ਦੇ ਮਨ 'ਚ ਆਉਣੀ ਨਹੀਂ ਚਾਹੀਦੀ, ਭੈ ਮੁਕਤ ਹੋਣੇ ਚਾਹੀਦੇ ਨੇ ਉਹ। ਲੇਕਿਨ ਜਿਹੜੇ ਹਾਲਾਤ ਬਣ ਰਹੇ ਨੇ ਜਾਂ ਲੋਕ ਜਾ ਕੇ ਕਹਿ ਰਹੇ ਨੇ, ਉਹ ਹਾਲਾਤ ਦੇ ਵਿੱਚ ਹਰ ਹੀਲਾ ਜਿਹੜਾ ਹੈ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਵਰਤਿਆ ਜਾ ਰਿਹਾ ਹੈ। ਇਹ ਗੀਤ ਉਹਦੇ 'ਚ ਇੱਕ ਨਵੀਂ ਜਿਹੜੀ ਹੈ ਲੜੀ ਦੇ ਵਿੱਚ ਇੱਕ ਨਵੀਂ ਗੱਲ ਜੁੜੀ ਹੈ। ਇਹ 'ਤੇ ਤੁਸੀਂ ਕੀ ਸੋਚਦੇ ਹੋ? ਮੈਨੂੰ ਤੁਹਾਡੇ ਹੁੰਗਾਰੇ ਦੀ ਉਡੀਕ ਰਹੇਗੀ। ਹੁਣ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।